ਮੈਂ ਕਿਹਾ ਸੇਲ ਬਹੁਤ ਜ਼ਿਆਦਾ ਫਰਕ ਪਿਆ ਜੀ। ਮੈਂ ਕਿਹਾ ਰਸ਼ ਤੇ ਗਾਹਕ ਦਾ ਟੁੱਟਦਾ ਹੀ ਨਹੀਂ ਪਿਆ। ਰਾਤ ਨੂੰ ਵੀ ਸਾਨੂੰ ਘੱਟੋ ਘੱਟ ਅੱਗੇ ਪਿੱਛੇ 9 9:30 ਵਜੇ ਨਾਲ ਦੁਕਾਨ ਬੰਦ ਕਰ ਦਿੱਤੀ ਸ਼ੋਪ ਆਪਣੀ, ਤੇ ਰਾਤੀ 11 ਵਜੇ ਤੱਕ ਕਸਟਮਰ ਗਾਹਕ ਆਂਦੇ ਹੀ ਰਹੇ ਆ। ਇਹਨਾਂ ਨੂੰ ਲੋਕਾਂ ਨੂੰ ਘਬਰਾਹਟ ਬਹੁਤ ਹੈਗੀ ਦਿਲਾਂ ਦੇ ਵਿੱਚ, ਦਹਿਸ਼ਤ ਬਹੁਤ ਜ਼ਿਆਦਾ ਲੋਕਾਂ ਦੇ ਦਿਲਾਂ ਦੇ ਵਿੱਚ ਪਈ ਹੋਈ ਹੈ।
ਭਾਰਤ ਵੱਲੋਂ ਏਅਰ ਸਟ੍ਰਾਈਕ ਆਪਰੇਸ਼ਨ ਸੰਦੂਰ ਦੇ ਤਹਿਤ ਜਿਹੜੀ ਕਾਰਵਾਈ ਕੀਤੀ ਗਈ ਆ, ਉਸ ਤੋਂ ਬਾਅਦ ਕਿਤੇ ਨਾ ਕਿਤੇ ਜ਼ਰੂਰ ਪੈਨਿਕ ਦਾ ਮਾਹੌਲ ਜਿਹੜਾ ਹੈ ਕਿ ਉਹ ਦੇਖਣ ਨੂੰ ਮਿਲਦਾ ਪਿਆ। ਇਸ ਵਕਤ ਮੈਂ ਜਲੰਧਰ ਦੀ ਸਬਜ਼ੀ ਮੰਡੀ ਦੀ ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਜਿੱਥੇ ਆਮ ਦਿਨਾਂ ਨਾਲੋਂ ਜ਼ਿਆਦਾ ਜਿਹੜਾ ਹੈ ਕਿ ਉਹ ਰਸ਼ ਦੇਖਣ ਨੂੰ ਮਿਲਦਾ ਪਿਆ ਹੈ। ਲੋਕਾਂ ਨੇ ਬੋਰੇ ਭਰ ਭਰ ਕੇ ਜਿਹੜਾ ਹੈ ਕਿ ਆਪਣੇ ਸਕੂਟਰਾਂ ਦੇ ਉੱਤੇ ਆਲੂ ਪਿਆਜ਼ ਰੱਖੇ ਹੋਏ ਨੇ। ਆਮ ਦਿਨਾਂ ਨਾਲੋਂ ਇਹ ਖਪਤ ਜ਼ਿਆਦਾ ਹੈ। ਲੋਕਾਂ 'ਚ ਕਿਤੇ ਨਾ ਕਿਤੇ ਜਿਹੜਾ ਹੈ ਕਿ ਉਹ ਪੈਨਿਕ ਦਾ ਮਾਹੌਲ ਕਿਤੇ ਬਣਦਾ ਪਿਆ। ਹਾਲਾਂਕਿ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਕਿ ਬਾਰ-ਬਾਰ ਇਹ ਅਪੀਲ ਕੀਤੀ ਜਾ ਰਹੀ ਹੈ, ਸਿਚੁਏਸ਼ਨ ਜਿਹੜੀ ਹੈ ਕਿਸੇ ਵੀ ਤਰੀਕੇ ਦੇ ਨਾਲ ਉਹ ਖਰਾਬ ਨਹੀਂ ਹੈ, ਪਰ ਲੋਕ ਜਿਹੜਾ ਹੈ ਕਿ ਧੜਾਧੜ ਜਿਹੜੀ ਹੈ ਕਿ ਉਹ ਪਰਚੇਜ਼ ਕਰਦੇ ਪਏ ਨੇ। ਦੁਕਾਨਦਾਰ ਵੀ ਜਿਹੜੇ ਨੇ ਕਿ ਉਹ ਇਸ ਵਕਤ ਇਹ ਅਪੀਲ ਲੋਕਾਂ ਨੂੰ ਕਰਦੇ ਪਏ ਕਿ ਇਸ ਤਰੀਕੇ ਦੇ ਨਾਲ ਜਿਹੜੀ ਹੈ ਕਿ ਉਹ ਹੜਬੜਾਹਟ ਜਿਹੜੀ ਹੈ ਕਿ ਉਹ ਨਾ ਰੱਖੀ ਜਾਏ। ਦੁਕਾਨਦਾਰ ਮੇਰੇ ਨਾਲ ਨੇ। ਸਰਦਾਰ ਸਾਹਿਬ, ਪਹਿਲਾਂ ਨਾਲੋਂ ਤੇ ਹੁਣ ਦੀ ਸੇਲ ਨਾਲੋਂ ਕਿੰਨਾ ਫਰਕ ਪੈ ਗਿਆ?
ਮੈਂ ਕਿਹਾ ਸੇਲ ਬਹੁਤ ਜ਼ਿਆਦਾ ਫਰਕ ਪਿਆ ਜੀ।
ਹਾਂ
ਮੈਂ ਕਿਹਾ ਰਸ਼ ਤੇ ਗਾਹਕ ਦਾ ਟੁੱਟਦਾ ਹੀ ਨਹੀਂ ਪਿਆ, ਗਾਹਕ ਬਹੁਤ ਜ਼ਿਆਦਾ ਵੱਧ ਤੋਂ ਵੱਧ ਕੇ ਗਾਹਕ ਆ ਰਿਹਾ ਵਾ।
ਹਾਂ
ਰਾਤ ਨੂੰ ਵੀ ਸਾਨੂੰ ਘੱਟੋ ਘੱਟ ਅੱਗੇ ਪਿੱਛੇ 9 9:30 ਵਜੇ ਨਾਲ ਦੁਕਾਨ ਬੰਦ ਕਰ ਦਿੱਤੀ ਸ਼ੋਪ ਆਪਣੀ, ਤੇ ਰਾਤੀ 11 ਵਜੇ ਤੱਕ ਕਸਟਮਰ ਗਾਹਕ ਆਂਦੇ ਹੀ ਰਹੇ ਆ।
ਹਾਂ, ਮਤਲਬ ਕਿ ਲੋਕੀ ਪੈਨਿਕ ਦੇ ਵਿੱਚ ਆ ਕੇ, ਹੜਬੜਾਹਟ ਦੇ ਵਿੱਚ ਆ ਕੇ ਚੀਜ਼ਾਂ ਖਰੀਦੀ ਜਾ ਰਹੇ ਨੇ।
ਬਸ ਬਸ, ਬਿਲਕੁਲ ਸਹੀ ਗੱਲ ਤੁਹਾਡੀ। ਲੋਕਾਂ ਨੂੰ ਘਬਰਾਹਟ ਬਹੁਤ ਹੈਗੀ ਦਿਲਾਂ ਦੇ ਵਿੱਚ, ਦਹਿਸ਼ਤ ਬਹੁਤ ਜ਼ਿਆਦਾ ਲੋਕਾਂ ਦੇ ਦਿਲਾਂ ਦੇ ਵਿੱਚ ਪਈ ਹੋਈ ਹੈ।
ਇਹ ਦੁਕਾਨਦਾਰ ਦੀ ਜ਼ੁਬਾਨੀ ਹੈ, ਪਰ ਆ ਜਿਹੜਾ ਸਕੂਟਰ ਵੀ ਉਰੇ ਖੜਾ ਹੋਇਆ ਵਾ, ਇੱਥੇ ਵੀ ਜਿਹੜਾ ਸਮਾਨ ਭਰਿਆ ਹੋਇਆ, ਹਰੇਕ ਜਿਹੜੇ ਇਸ ਵਕਤ ਲੋਕ ਇੱਥੋਂ ਲੰਘਦੇ ਪਏ ਨੇ ਉਹਨਾਂ ਵੱਲੋਂ ਜਿਹੜੀ ਹੈ ਕਿ ਦਬ ਕੇ ਜਿਹੜੀ ਹੈ ਉਹ ਪਰਚੇਜ਼ਿੰਗ ਕੀਤੀ ਜਾ ਰਹੀ ਹੈ। ਸਮਾਨ ਜਿਹੜੇ ਨੇ ਕਿ ਉਹ ਲੋਕ ਖਰੀਦਦੇ ਪਏ ਨੇ। ਹਾਲਾਂਕਿ ਬਾਰ-ਬਾਰ ਇਹ ਅਪੀਲ ਵੀ ਪ੍ਰਸ਼ਾਸਨ ਵੱਲੋਂ ਜ਼ਰੂਰ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਜਿਹੜੀ ਹੈ ਉਹ ਪੈਨਿਕ ਦੀ ਸਿਚੁਏਸ਼ਨ ਨਹੀਂ ਹੈ, ਪਰ ਮੰਡੀ ਦੇ ਵਿੱਚ ਬਹੁਤੀਆਂ ਦੁਕਾਨਾਂ ਇਹੋ ਜਿਹੀਆਂ ਵੀ ਨੇ ਫੜੀਆਂ ਜਿਹੜੀਆਂ ਇਸ ਵਕਤ ਵਿਹਲੀਆਂ ਹੁੰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਹਾਲਾਂਕਿ ਰੂਟੀਨ ਦੇ ਵਿੱਚ ਇਸ ਵਕਤ ਕੀ ਤੁਸੀਂ ਵੀ ਪਰਚੇਜ਼ ਕਰਦੇ ਪਏ ਹੋ ਲੈ ਕੇ ਕਿ ਰੂਟੀਨ ਹੀ ਹੈ?
ਨਹੀਂ ਨਹੀਂ, ਰੂਟੀਨ ਔਰ ਇਕੱਠਾ ਹੀ ਕੰਮ।
ਇਕੱਠਾ ਹੀ ਹੈ। ਘਰੋਂ ਆਦੇਸ਼ ਆਇਆ ਕਿ ਵੱਧ ਸਮਾਨ ਲੈ ਕੇ ਆਈਓ।
ਘਰੋਂ ਦੇ ਵੱਧ ਲੈ ਕੇ ਆਈਓ, ਕਿਲੋ ਜਗ੍ਹਾ 4 ਕਿਲੋ ਲੈ ਕੇ ਆਈਓ।
ਪ੍ਰਸ਼ਾਸਨ ਬਾਰ-ਬਾਰ ਅਪੀਲ ਕਰਦੇ ਪਏ ਨੇ, ਡੀਸੀ ਸਾਹਿਬ ਦਾ ਵੀ ਮੈਸੇਜ ਆਇਆ, ਸੁਣਿਆ ਵੀ ਤੁਸੀਂ ਹੋਣਾ ਕਿ ਘਬਰਾਉਣ ਦੀ ਲੋੜ ਨਹੀਂ, ਪਰ ਫਿਰ ਵੀ ਕਿਤੇ ਨਾ ਕਿਤੇ ਲੋਕਾਂ 'ਚ ਹੈ ਦਹਿਸ਼ਤ।
ਨਹੀਂ ਨਹੀਂ, ਘਬਰਾਉਣ ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਪੈਨਿਕ ਦੇਖ ਰਿਹਾ ਮੈਂ ਤਾਂ ਮੰਡੀ ਆ ਕੇ।
ਤੇ ਮੰਡੀ 'ਚ ਮੈਨੂੰ ਲੱਗਦਾ ਸਮਾਨ ਵੀ ਨਹੀਂ ਮਿਲਦਾ ਪਿਆ।
ਮੈਨੂੰ ਕੰਮ ਤੇ ਬੈਠੇ ਨਹੀਂ ਪਤਾ ਲੱਗ ਰਿਹਾ ਸੀ, ਇੱਥੇ ਆ ਕੇ ਦੇਖਿਆ ਕਿ ਵਾਕਈ ਪੈਨਿਕ ਹੈ।
ਰੇਟ ਦਾ ਕਿੰਨਾ ਫਰਕ ਹੈ ਕਿ ਰੇਟ ਓਨਾ ਹੀ ਹੈ?
ਨਹੀਂ, ਰੇਟ ਦਾ ਉੱਥੇ ਹੀ ਹੈ ਕੰਮ।
ਰੇਟ ਉੱਥੇ ਹੀ ਹੈ।
ਆ ਭਾਈ ਸਾਡੇ ਰੇਟ
ਤੁਸੀਂ ਵੀ ਸਮਾਨ ਲੱਦਿਆ ਹੋਇਆ, ਪੈਣਿਕ ਹੀ ਹੈ ਕਿਤੇ ਨਾ ਕਿਤੇ?
ਕੋਈ ਪੈਨਿਕ ਨਹੀਂ ਹੈ ਜੀ, ਹਫਤੇ ਦਾ ਇਕੱਠਾ ਸੌਦਾ ਲੈ ਕੇ ਚੱਲੇ।
ਅੱਛਾ, ਹਫਤੇ ਦਾ ਇਕੱਠਾ ਸੌਦਾ ਲੈ ਕੇ ਚੱਲੇ ਹੋ।
ਅਗਰ ਗਵਰਨਮੈਂਟ ਕੁਝ ਅੱਛਾ ਕਰ ਰਹੀ ਹੈ ਤੇ ਉਹਦੇ ਵਾਸਤੇ ਪੈਨਿਕ ਨਹੀਂ ਹੋਣਾ ਚਾਹੀਦਾ।
ਬਿਲਕੁਲ, ਬਹੁਤ ਅਹਿਮ ਗੱਲ ਹੈ ਆਖੀ ਹੈ ਇੱਥੇ ਲੋਕਾਂ ਨੇ ਕਿ Panic ਨਾ ਹੋਇਆ ਜਾਵੇ ਕਿਸੇ ਵੀ ਤਰੀਕੇ ਦੇ ਨਾਲ, ਪਰ ਦੁਕਾਨਦਾਰ ਇਹ ਕਹਿੰਦੇ ਪਏ ਨੇ ਲੋਕਾਂ 'ਚ ਕਿਤੇ ਨਾ ਕਿਤੇ ਜ਼ਰੂਰ ਜਿਹੜੀ ਹੈ ਕਿ ਹੜਬੜਾਹਟ ਹੈ।
ਕਿਸੇ ਲੋੜ ਦੀ ਪੈਨਿਕ ਹੋਣ ਦੀ ਲੋੜ ਨਹੀਂ।
ਇਹ ਤੁਸੀਂ ਲੋਕਾਂ ਦਾ ਜਮਾਵੜਾ ਦੇਖੋਗੇ, ਇਹ ਆਮ ਦਿਨਾਂ ਦੀ ਜਿਹੜੀ ਹੈ ਕਿ ਪਰਚੇਜ਼ ਵਾਸਤੇ ਲੋਕ ਜਿਹੜਾ ਇੱਥੇ ਨਹੀਂ ਆਏ ਹੋਏ। ਇਹ ਡੇਲੀ ਜਿਹੜੀ ਹੈ ਕਿ ਮੰਡੀ ਦੇ ਵਿੱਚ ਇੰਨਾ ਰਸ਼ ਨਹੀਂ ਹੁੰਦਾ, ਪਰ ਲੋਕੀ ਜਿਸ ਤਰੀਕੇ ਦੇ ਨਾਲ ਇਸ ਵਕਤ ਤੁਰਦੇ ਪਏ ਨੇ, ਤੁਸੀਂ ਵੀ ਸਮਾਨ ਖਰੀਦਦੇ ਪਏ ਹੋ ਡੇਲੀ ਰੂਟੀਨ ਦੇ ਕਰਕੇ, ਪਰ ਮੰਡੀ 'ਚ ਰਸ਼?
ਰਸ਼ ਬਹੁਤ ਹੈਗਾ ਜੀ ਇੱਥੇ ਅੱਜ।
ਇਹ ਡੇਲੀ ਰੂਟੀਨ ਤਾਂ ਨਹੀਂ ਇੰਨਾ ਰਸ਼ ਹੁੰਦਾ ਕਦੀ?
ਨਹੀਂ, ਡੇਲੀ ਨਹੀਂ, ਅੱਜ ਜ਼ਿਆਦਾ।
ਅੱਜ ਹੀ ਜ਼ਿਆਦਾ ਹੈ ਰਸ਼। ਲੋਕ ਬਾਰ-ਬਾਰ ਲੋਕਾਂ ਨਾਲ ਗੱਲਬਾਤ ਅਸੀਂ ਕਰਦੇ ਪਏ ਆ। ਕੁਝ ਕੁ ਲੋਕਾਂ ਨੇ ਇਹ ਗੱਲ ਆਖੀ ਹੈ ਕਿ ਸਮਾਨ ਜਿਹੜਾ ਹੈ ਕਿ ਅਸੀਂ ਪਹਿਲਾਂ ਜ਼ਰੂਰ ਘੱਟ ਲੈ ਕੇ ਜਾਂਦੇ ਸੀ, ਤੇ ਦੁਕਾਨਦਾਰ ਵੀ ਇਹ ਗੱਲ ਕਹਿੰਦੇ ਪਏ ਨੇ, ਪਰ ਲੋਕਾਂ 'ਚ ਜਿਸ ਤਰੀਕੇ ਦੇ ਨਾਲ ਇਹ ਇੱਕ ਮਾਹੌਲ ਬਣਦਾ ਪਿਆ ਵਾ, ਹਾਲਾਂਕਿ ਐਡਮਿਨਿਸਟ੍ਰੇਸ਼ਨ ਵੱਲੋਂ ਜ਼ਰੂਰ ਇਹ ਬਾਰ-ਬਾਰ ਗੱਲ ਆਖੀ ਜਾ ਰਹੀ ਹੈ ਕਿਸੇ ਵੀ ਤਰੀਕੇ ਦੇ ਨਾਲ ਪੈਨਿਕ ਪਰਚੇਜ਼ ਵਾਲੇ ਪਾਸੇ ਜਿਹੜਾ ਹੈ ਕਿ ਉਹ ਨਾ ਤੁਰਿਆ ਜਾਵੇ, ਪਰ ਬਹੁਤੀਆਂ ਜਿਹੜੀਆਂ ਦੁਕਾਨਾਂ ਦੇ ਉੱਤੇ ਰੇਹੜੀਆਂ ਨੇ, ਉਹਨਾਂ ਦੇ ਉੱਤੇ ਜਿਹੜਾ ਹੈ ਕਿ ਸਮਾਨ ਜਿਹੜਾ ਕਿ ਉਹ ਵਿਹਲਾ ਹੋਇਆ ਹੋਇਆ ਦਿਖਾਈ ਦੇ ਰਿਹਾ ਵਾ। ਲੋਕ ਪਰਚੇਜ਼ ਕਰਦੇ ਪਏ ਨੇ। ਥੈਲੀਆਂ ਜਿਹੜੀਆਂ ਨੇ ਕਿ ਆਟੇ ਦੀਆਂ, ਉਹਨਾਂ ਨੇ ਟੰਗੀਆਂ ਹੋਈਆਂ ਨੇ ਆਪਣੇ ਮੋਟਰਸਾਈਕਲਾਂ ਦੇ ਮਗਰ। ਹੋਰ ਵੀ ਜਿੰਨੇ ਲੋਕ ਨੇ, ਮੈਂ ਇੱਕ ਕਹਾਂਗਾ ਕੈਮਰਾ ਪਰਸਨ ਨੂੰ ਜ਼ਰੂਰ ਇਹ ਤਸਵੀਰਾਂ ਦਿਖਾਣ। ਆਮ ਦਿਨਾਂ ਨਾਲੋਂ ਜ਼ਿਆਦਾ ਪਿਆਜ਼ ਦੀ ਖਪਤ ਵੱਧ ਗਈ ਹੈ, ਖਪਤ ਵੱਧ ਗਈ ਆਮ ਦਿਨਾਂ ਨਾਲੋਂ ਵੱਧ।
ਹਾਂਜੀ।
ਕਿੰਨਾ ਕੁ ਫਰਕ ਹੈਗਾ ਵਾ ਲੋਕਾਂ ਦੇ ਵਿੱਚ?
ਤਿੰਨ ਚਾਰ ਤੋੜਿਆਂ ਦਾ ਫਰਕ।
ਤਿੰਨ ਚਾਰ ਥੋੜਿਆਂ ਦਾ ਫਰਕ ਹੈ, ਯਾਨੀ ਕਿ ਦੁਕਾਨਦਾਰ ਇਹ ਸਾਰੀਆਂ ਚੀਜ਼ਾਂ ਨੂੰ ਖੁਦ ਮੰਨਦੇ ਪਏ ਨੇ। ਪਰ ਆ ਜੋ ਮੰਡੀ ਦੇ ਵਿੱਚ ਹਾਲਾਤ ਨੇ, ਲੋਕਾਂ 'ਚ ਜਿਸ ਤਰੀਕੇ ਦੇ ਨਾਲ ਹੜਬੜਾਹਟ ਹੈ, ਇੱਕ ਡਰ ਵੀ ਹੈ ਕਿਤੇ ਨਾ ਕਿਤੇ ਕਿ ਸਿਚੁਏਸ਼ਨ ਜਿਹੜੀ ਹੈ ਕਿ ਉਹ ਖਰਾਬ ਨਾ ਹੋਵੇ ਜਾਂ ਕਿਸੇ ਤਰੀਕੇ ਦੇ ਨਾਲ ਕੋਈ ਸਥਿਤੀਆਂ ਜਿਹੜੀਆਂ ਨੇ ਕਿ ਉਹ ਖਰਾਬ ਨਾ ਹੋਣ। ਸਰਦਾਰ ਸਾਹਿਬ, ਤੁਸੀਂ ਸਮਾਨ ਖਰੀਦਦੇ ਪਏ, ਪਰ ਲੋਕਾਂ ਦਾ ਜਿਸ ਤਰੀਕੇ ਦੇ ਨਾਲ ਇੱਥੇ ਹੜਬੜਾਹਟ ਹੈ, ਉਹਨੂੰ ਕਿਵੇਂ ਵੇਖਦੇ ਪਏ?
ਸਰ, ਲੋਕੀ ਬਹੁਤ ਟੈਨਸ਼ਨ ਵਿੱਚ ਹੋਏ ਹੋਏ ਆ।
ਪਰ ਪ੍ਰਸ਼ਾਸਨ ਤਾਂ ਕਹਿ ਰਿਹਾ ਕਿ ਘਬਰਾਉਣ ਦੀ ਲੋੜ ਨਹੀਂ, ਚੀਜ਼ਾਂ ਬਿਲਕੁਲ ਠੀਕ ਨੇ।
ਘਬਰਾਉਣ ਦੀ ਤਾਂ ਕੋਈ ਲੋੜ ਹੀ ਨਹੀਂ, ਘਬਰਾਉਣ ਦੀ ਤਾਂ ਕੋਈ ਲੋੜ ਨਹੀਂ, ਪਰ ਲੋਕੀ ਬਹੁਤ ਟੈਨਸ਼ਨ ਵਿੱਚ ਹੈਗੇ। ਉਹ ਸਮਝਦੇ ਸ਼ਾਇਦ ਰਾਤੋਂ ਰਾਤ ਕੁਝ ਹੋ ਜਾਣਾ।
ਪਰ ਇੱਧਰ ਦੀ ਸਿਚੁਏਸ਼ਨ ਹੈ ਨਹੀਂ ਬਿਲਕੁਲ ਵੀ ਨਹੀਂ, ਨਾ ਇੱਧਰ ਦੀ ਹੋਣ ਵਾਲੀ ਹੈ ਕੋਈ।
ਹੈ ਨਹੀਂ, ਕੋਈ ਨਹੀਂ, ਨਹੀਂ ਹੋਣੀ, ਨਹੀਂ ਹੋਣੀ।
ਆਪਣੇ ਆਪਣੇ ਲੋਕਾਂ ਦੇ ਵਿਊ ਪੁਆਇੰਟ ਨੇ, ਲੋਕ ਇਹ ਨਾਲ ਨਾਲ ਗੱਲ ਕਰਦੇ ਪਏ ਨੇ ਕਿ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਕਿ ਉਹ ਘਬਰਾਉਣ ਦੀ ਜਿਹੜੀ ਹੈ ਕਿ ਉਹ ਜ਼ਰੂਰਤ ਨਹੀਂ ਹੈ। ਦੁਕਾਨਦਾਰ ਨਾਲ ਵੀ ਮੈਂ ਇੱਥੇ ਜ਼ਰੂਰ ਗੱਲ ਕਰਾਂਗਾ। ਲੋਕੀ ਪਰਚੇਸ ਕਰਦੇ ਪਏ ਨੇ, ਸਮਾਨ ਜਿਹੜਾ ਲੈ ਕੇ ਜਾ ਰਹੇ ਨੇ, ਰੋਜ਼ਮਰਰਾ ਦੀਆਂ ਹਾਲਾਂਕਿ ਚੀਜ਼ਾਂ ਨੇ, ਪਰ ਬਹੁਤਾ ਇਸ ਵਕਤ ਜੋ ਮੰਡੀ ਦਾ ਇਹ ਦ੍ਰਿਸ਼ ਹੈ, ਇਹ ਜਲੰਧਰ ਦੀ ਇੱਕ ਮੰਡੀ ਹੈ ਜਿੱਥੇ ਲੋਕ ਇਸ ਵਕਤ ਸਮਾਨ ਲੈਣ ਆਏ ਹੋਏ ਨੇ। ਲੋਕਾਂ ਨੂੰ ਇੱਥੇ ਜਿਹੜੇ ਕਿ ਲੰਘਣ ਫਿਰਨ ਦੇ ਵਿੱਚ ਵੀ, ਤੁਰਨ 'ਚ ਵੀ ਖਾਸੀ ਜਿਹੜੀ ਹੈ ਕਿ ਉਹ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਵਾ। ਲੋਕ ਇੱਥੋਂ ਸਮਾਨ ਲੈ ਕੇ ਵੀ ਆ ਰਹੇ ਨੇ। ਮੰਡੀ 'ਚ ਆਮ ਦਿਨਾਂ ਨਾਲੋਂ ਵੱਧ ਜਿਹੜਾ ਹੈ ਕਿ ਉਹ ਰਸ਼ ਵੀ ਦਿਖਾਈ ਦੇ ਰਿਹਾ ਵਾ। ਹਾਲਾਂਕਿ ਲੋਕ ਪਹਿਲਾਂ ਵੀ ਮਿਲੇ ਨੇ, ਉਹ ਦੱਸਦੇ ਨੇ ਕਿ ਖੁਦ ਕੀ ਘਰ ਦੇ ਖੁਦ ਕਹਿ ਰਹੇ ਨੇ ਕਿ ਸਮਾਨ ਜਿਹੜਾ ਹੈ ਕਿ ਵੱਧ ਲੈ ਕੇ ਆਈਓ, ਜਦ ਕਿ ਇਦਾਂ ਦੀ ਕੋਈ ਘਬਰਾਉਣ ਵਾਲੀ ਕਿਸੇ ਵੀ ਤਰੀਕੇ ਦੇ ਨਾਲ ਕੋਈ ਲੋੜ ਨਹੀਂ ਹੈ। ਹਾਲਾਂਕਿ ਰਾਤ ਦਾ ਵੀ ਉਹ ਦੱਸਦੇ ਪਏ ਨੇ ਕਿ 8-8, 9-9, 10 ਵਜੇ ਤੱਕ ਜਿਹੜਾ ਹੈ ਕਿ ਉਹ ਗਾਹਕ ਆ ਕੇ ਜਿਹੜਾ ਉਹ ਸਮਾਨ ਦੀ ਮੰਗ ਕਰਦਾ ਪਿਆ ਵਾ। ਲੋਕ ਜਿਹੜੇ ਕਿਲੋ ਚੀਜ਼ ਲੈ ਕੇ ਜਾਣ ਵਾਲੇ ਨੇ, ਉਹ 3-3, 4-4 ਕਿਲੋ ਲੈ ਕੇ ਜਾ ਰਹੇ ਨੇ। ਪਰ ਦੂਸਰੇ ਪਾਸੇ ਪਿਆਜ਼, ਟਮਾਟਰ ਜਿਸ ਤਰੀਕੇ ਦੇ ਨਾਲ ਲੋਕ ਇੱਕ ਸਟੋਰ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ, ਇਹ ਡੇਲੀ ਰੂਟੀਨ ਦਾ ਵਾ ਕਿ ਲੋਕਾਂ 'ਚ ਜਿਹੜੇ ਹੜਬੜਾਹਟ ਹੈ ਕਿ ਉਸ ਚੀਜ਼ ਨੂੰ? ਪਰ ਮੰਡੀ 'ਚ ਰਸ਼ ਬਹੁਤ ਹੈ।
ਡੇਲੀ ਡੇਲੀ ਸਰ। ਹਾਂਜੀ, ਡੇਲੀ ਆਏ।
ਰੇਟ ਠੀਕ ਮਿਲਿਆ ਕਿ ਰੇਟ ਤਾਂ ਨਹੀਂ ਵਧਿਆ?
ਨਹੀਂ।
ਲੋਕ ਇਸ ਵਕਤ ਕਿਤੇ ਨਾ ਕਿਤੇ ਜ਼ਰੂਰ ਇਸ ਚੀਜ਼ ਨੂੰ ਮੰਨਦੇ ਵੀ ਪਏ ਨੇ ਕਿ ਪੈਨਿਕ ਵਾਲੀ ਕਿਸੇ ਵੀ ਸਿਚੁਏਸ਼ਨ ਨਹੀਂ ਹੈ, ਪਰ ਜੋ ਇਹ ਤਸਵੀਰਾਂ ਵੀ ਦੇਖਣ ਨੂੰ ਮਿਲਦੀਆਂ ਪਈਆਂ ਨੇ, ਉਹ ਵੀ ਅਸੀਂ ਤੁਹਾਨੂੰ ਨਾਲ ਨਾਲ ਜ਼ਰੂਰ ਦਿਖਾ ਰਹੇ ਹਾਂ।
ਕੋਸ਼ਿਸ਼ ਕਰਾਂਗਾ ਮੈਂ ਇਹ ਦੁਕਾਨਦਾਰ ਦੇ ਨਾਲ ਹੋਰ ਵੀ ਗੱਲ ਕਰਾਂ। ਪੈਨਿਕ ਵਾਲੀ ਮਾਹੌਲ
ਅਸੀਂ ਉਹਨਾਂ ਨੂੰ ਕਹੀ ਜਾਂਦੇ ਪਏ ਸਗੋਂ, ਬਲਕਿ ਸਮਾਨ ਉਹਨਾਂ ਨੂੰ ਸਵੇਰੇ ਹੋਰ ਮਿਲ ਜਾਏਗਾ, ਪਰ ਉਹ ਗਾਹਕ ਤੁਹਾਨੂੰ ਪਤਾ ਭੇਡ ਚਾਲ ਹੈਗੀ ਹੈ ਇੱਕ ਦੂਜੇ ਦੇ।
ਭੇਡ ਚਾਲ ਹੈ, ਬਿਲਕੁਲ। ਸਰਦਾਰ ਸਾਹਿਬ ਇੱਥੇ ਮੌਜੂਦ ਨੇ। ਸਰਦਾਰ ਸਾਹਿਬ, ਆਮ ਦਿਨਾਂ ਨਾਲੋਂ ਅੱਜ ਜ਼ਿਆਦਾ ਖਪਤ, ਥੋੜਾ ਅੱਗੇ ਆ ਜਾਓ।
ਥੋੜਾ ਹਾਬੜਾ ਦਬੜੀ ਦਾ ਕੰਮ ਆ, ਹੋਰ ਕੋਈ ਗੱਲ ਨਹੀਂ ਹੈਗੀ। ਲੋਕਾਂ ਦੀ ਪਰੇਸ਼ਾਨੀ ਹੈ ਕਰਕੇ ਕਿੱਦਾਂ ਦਾ ਮਾਹੌਲ ਅੱਗੇ ਹੋਣਾ ਹੈ, ਤਾਂ ਕਰਕੇ।
ਕਿਆ ਲੋਕਾਂ ਤੱਕ ਸੁਨੇਹਾ ਨਹੀਂ ਪਹੁੰਚ ਪਾ ਰਿਹਾ ਜੋ ਪ੍ਰਸ਼ਾਸਨ ਕਹਿ ਰਿਹਾ ਕਿ ਸਿਚੁਏਸ਼ਨ ਕੋਈ ਘਬਰਾਉਣ ਵਾਲੀ ਹੈ ਹੀ ਨਹੀਂ ਕਿਸੇ ਤਰੀਕੇ ਦੇ ਨਾਲ?
ਫਿਰ ਵੀ ਹਰ ਇੱਕ ਦਾ ਮਾਈਂਡ ਤਾਂ ਆਪਣਾ ਆਪਣਾ ਨਾ।
ਅੱਛਾ, ਤੁਸੀਂ ਬਾਹਰ ਅੰਦਰ ਵੀ ਲੰਘੇ ਹੋ, ਬਾਕੀ ਦੁਕਾਨਾਂ ਤੇ ਚੱਕੀਆਂ ਚੁੱਕੀਆਂ ਦੇ ਹਾਲਾਤ ਠੀਕ ਨੇ?
ਨਹੀਂ, ਮੈਂ ਤਾਂ ਗਿਆ ਨਹੀਂ, ਗਾਹਕ ਹੀ ਦੱਸਦੇ ਆ ਇੱਥੇ ਆ ਕੇ, ਕਹਿੰਦੇ 2-2 ਘੰਟੇ 60-60 100-100 ਨੰਬਰ ਚੱਕੀਆਂ ਵਾਲੇ ਤੇ ਲੱਗਿਆ ਆ ਉੱਥੇ। ਸਾਨੂੰ ਗਾਹਕ ਹੀ ਦੱਸਦੇ ਇੱਥੇ ਆ ਕੇ।
ਬਿਲਕੁਲ ਠੀਕ ਹੈ। ਇਸ ਵਕਤ ਸਰਦਾਰ ਸਾਹਿਬ ਵੀ ਕੋਲ ਨੇ। ਸਰਦਾਰ ਸਾਹਿਬ, ਮੰਡੀ 'ਚ ਰਸ਼ ਵੀ ਪੂਰਾ ਹੈ, ਲੋਕਾਂ ਨੂੰ ਅਪੀਲ ਕੀ ਕਰਦੇ ਪਏ? ਤੁਸੀਂ ਤਾਂ ਇਸ ਚੀਜ਼ ਨੂੰ ਸਮਝਦੇ ਹੋਵੋਗੇ ਕਿ ਕੋਈ ਟੈਂਸ ਵਾਲੀ
ਕੋਈ ਨਹੀਂ ਹੈਗਾ, ਬਾਰਡਰਾਂ ਤੇ ਸਿਰਫ ਲੋਕਾਂ ਨੂੰ ਡਰਾ ਰਹੇ ਆ।
ਬਾਰਡਰਾਂ ਤੇ ਡਰਾ ਰਹੇ ਨੇ, ਪਰ ਲੋਕਾਂ ਦੇ ਦੁਕਾਨਦਾਰ ਵੀ ਦੱਸਦੇ ਪਏ ਨੇ।
ਬਾਰਡਰਾਂ ਤੇ ਸਾਡੀ ਜ਼ਮੀਨ ਆ, ਕੁਝ ਨਹੀਂ ਹਲਚਲ ਹੈਗੀ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਤੁਸੀਂ ਇਸ ਚੀਜ਼ ਨੂੰ ਚੰਗੀ ਤਰ੍ਹਾਂ ਦੱਸ ਸਕਦੇ ਹੋ। ਲੋਕਾਂ ਨੂੰ ਅਪੀਲ ਕੀ ਕਰਦੇ ਹੋ ਕਿ ਤੁਸੀਂ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਕੋਈ ਇਹੋ ਜਿਹਾ Panic ਹੈ ਨਹੀਂ।
ਲੋਕ ਜਿਹੜੇ ਨੇ ਕਿ ਉਹ ਦੱਸ ਰਹੇ ਨੇ, ਪਰ ਨਾਲ ਦੇ ਨਾਲ ਇਹ ਵੀ ਤਸਵੀਰ ਜਿਹੜੀ ਹੈ, ਜਿਸ ਤਰੀਕੇ ਨਾਲ ਲੋਕੀ ਸਮਾਨ ਲੈ ਕੇ ਜਾ ਰਹੇ ਨੇ, ਹੋਰ ਵੀ ਤਸਵੀਰਾਂ ਅੱਗੇ ਤੁਹਾਨੂੰ ਦਿਖਾਉਂਦੇ ਰਵਾਂਗੇ। ਮੈਨੂੰ ਪ੍ਰੋਮਿਸ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।